ਨਾਭਾ ਬਲਾਕ ਦੇ ਪਿੰਡ ਕਲਸਨਾ ਦੀ ਪੰਚਾਇਤ ਨੂੰ 14 ਅਗਸਤ ਨੂੰ ਨਵੀਂ ਦਿੱਲੀ ਮਿਊਨਿਸਪਲ ਕੌਂਸਲ ਵਿਖੇ ਪਿੰਡ ਦੀ ਸਫਾਈ ਲਈ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਜਲ ਸ਼ਕਤੀ ਮੰਤਰਾਲੇ ਵੱਲੋਂ ਦਿੱਤਾ ਗਿਆ। ਇਸ ਤੋਂ ਇੱਕ ਦਿਨ ਬਾਅਦ 15 ਅਗਸਤ ਨੂੰ ਜਦੋਂ ਲਾਲ ਕਿਲੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤਿਰੰਗਾ ਲਹਿਰਾਇਆ ਜਾਣਾ ਸੀ, ਤਾਂ ਪਿੰਡ ਕਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਵੀ ਸਮਾਗਮ ਲਈ ਸੱਦਾ ਮਿਲਿਆ, ਪਰ ਜਦੋਂ ਉਹ ਸ਼੍ਰੀ ਸਾਹਿਬ ਪਾ ਕੇ ਸਮਾਗਮ ਵਿਖੇ ਪਹੁੰਚੇ ਤਾਂ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਸੁਰੱਖਿਆ ਕਰਮਚਾਰੀਆਂ ਨੇ ਕਿਹਾ ਕਿ ਜਦ ਤੱਕ ਤੁਸੀਂ ਸ਼੍ਰੀ ਸਾਹਿਬ ਨਹੀਂ ਉਤਾਰਦੇ, ਅੰਦਰ ਨਹੀਂ ਜਾ ਸਕਦੇ। ਇਸ ਤੇ ਸਰਪੰਚ ਗੁਰਧਿਆਨ ਸਿੰਘ ਨੇ ਸਾਫ਼ ਸ਼ਬਦਾਂ ਦੇ ਵਿੱਚ ਆਖਿਆ ਕਿ ਉਹ ਆਪਣਾ ਸ਼੍ਰੀ ਸਾਹਿਬ ਨਹੀਂ ਉਤਾਰਨਗੇ ਅਤੇ ਫਿਰ ਵਾਪਸ ਮੁੜ ਗਏ। ਸਰਪੰਚ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਤਾਂ ਸਿੱਖਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੁੰਦਾ ਹੈ, ਪਰ ਹੁਣ ਦਿੱਲੀ ਵਿੱਚ ਵੀ ਜੋ ਮੇਰੇ ਨਾਲ ਹੋਇਆ, ਮੈਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਨੂੰ ਦੇਖੋ, ਇੰਡੀਆ ਦੀਆਂ 100 ਪੰਚਾਇਤ ਇਨਵਾਈਟ ਸੀ ਜੀ ਉੱਥੇ, ਤੇ ਅਸੀਂ ਪੰਜਾਬ ਦੇ 6 ਜਾਣੇ ਸੀਗੇ। ਤੇ ਉਹ 6 ਜਾਣਿਆਂ ਚੋਂ ਅਸੀਂ 13 ਤਰੀਕ ਨੂੰ ਉੱਥੇ ਪਹੁੰਚੇ। 13 ਨੂੰ ਪਹੁੰਚਣ ਤੋਂ ਬਾਅਦ 14 ਨੂੰ ਸਾਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਨੇ, ਜਲ ਮਿਨਿਸਟਰ ਨੇ ਕਰਿਆ ਤੇ ਜਲ ਵਿਭਾਗ ਦੇ। ਬਟ 14 ਤਰੀਕ ਤੋਂ ਬਾਅਦ 15 ਨੂੰ ਜਦ ਸਾਨੂੰ ਸਵੇਰੇ ਉਹਨਾਂ ਨੇ ਦੱਸਤਾ ਸੀ ਵੀ ਸਵੇਰੇ ਤੁਸੀਂ ਜਲਦੀ ਅਰਲੀ ਮਾਰਨਿੰਗ ਆਉਣਾ ਹੈ ਲਾਲ ਕਿਲ੍ਹੇ ਤੇ, ਬਾਅਦ 'ਚ ਰਸ਼ ਹੋ ਜਾਂਦਾ। ਤੇ ਉਸ ਤੋਂ ਬਾਅਦ ਜਦ ਅਸੀਂ ਉੱਥੇ ਸਵੇਰੇ 5, 5:30 ਵਜੇ ਪਹੁੰਚੇ ਤਾਂ ਉੱਥੇ ਸਾਨੂੰ ਸਿਕਿਉਰਿਟੀ 'ਚ ਰੋਕ ਲਿਆ ਗਿਆ। ਉਹ ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਅਸੀਂ ਕਿਹਾ ਰੀਜ਼ਨ ਕੀ ਹੈ ਵੀ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਤੁਹਾਡੇ ਸ੍ਰੀ ਸਾਹਿਬ ਪਾਈ ਹੋਈ ਹੈ। ਤੇ ਸ੍ਰੀ ਸਾਹਿਬ ਪਾਉਣ ਕਰਕੇ ਚਲੋ ਉੱਥੇ 5-10 ਮਿੰਟ ਉਹਨਾਂ ਨੇ ਕਰੀ ਗੱਲ ਅੱਗੇ ਉੱਪਰ ਸੀਨੀਅਰ ਨਾਲ। ਉਹ ਕਹਿੰਦੇ ਵੀ ਤੁਸੀਂ ਅੱਗੇ ਚਲੇ ਜਾਓ। ਤੇ ਲਾਲ ਕਿਲ੍ਹੇ ਤੇ 5 ਨੰਬਰ ਗੇਟ ਥਾਈਂ ਸਾਡੀ ਐਂਟਰੀ ਸੀਗੀ ਸਪੈਸ਼ਲ ਗੈਸਟ ਦੀ, ਤੇ ਅਸੀਂ ਉੱਥੇ ਚਲੇ ਗਏ। ਤੇ ਉੱਥੇ ਜਾ ਕੇ ਫਿਰ ਸਾਨੂੰ ਉੱਥੋਂ ਸੀਨੀਅਰਾਂ ਨੇ ਉੱਥੇ ਲਾਈਨ 'ਚ ਲੱਗੇ, ਉਸ ਤੋਂ ਬਾਅਦ ਸੀਨੀਅਰ ਨੇ ਉੱਥੇ ਵੀ ਰੋਕ ਲਿਆ। ਉਹ ਕਹਿੰਦੇ ਸਰ ਵੀ ਤੁਸੀਂ ਨਹੀਂ ਜਾ ਸਕਦੇ। ਹੁਣ ਤੁਸੀਂ ਇਹ ਦੇਖੋ ਵੀ ਇਹ ਸਾਰੀ ਉਹ 3 ਇੰਚ ਦੀ, 4 ਇੰਚ ਦੀ ਕਿਰਪਾਨ ਹੈ, ਸ੍ਰੀ ਸਾਹਿਬ ਹੈ, ਤੇ ਇਹਦੇ ਨਾਲ ਬੰਦਾ ਕੀ ਉੱਥੇ ਉਹ ਕਰਨਾ ਹੈ? ਤੇ ਨਾ ਅਸੀਂ ਇਹ ਵੀ ਨਹੀਂ ਸੀ ਵੀ ਆਪਣੇ ਆਪ ਚਲੇ ਗਏ ਸੀ, ਐਜ਼ ਏ ਸਾਡੇ ਕੋਲ ਇਨਵੀਟੇਸ਼ਨ ਹੈ, ਇਨਵੀਟੇਸ਼ਨ ਦੇ ਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ। ਤੇ ਜਾਂ ਉਹ ਪਹਿਲਾਂ ਮੈਨੂੰ ਉੱਥੇ ਉਹਨਾਂ ਨੇ ਦੱਸਣਾ ਸੀ ਤੁਹਾਨੂੰ ਵੀ ਇਹ ਤੁਹਾਨੂੰ ਭਾਈ ਨਹੀਂ ਆਉਣਾ ਹੈਗਾ, ਤੁਸੀਂ ਜੇ ਅੰਮ੍ਰਿਤਧਾਰੀ ਹੋ ਜਾਂ ਗੁਰਸਿੱਖ ਹੋ। ਤੇ ਚਲੋ ਉੱਥੇ ਥੋੜ੍ਹੀ ਉਹਨਾਂ ਨਾਲ ਅਸੀਂ ਬਹਿਸ ਕਰੀ ਵੀ ਸਰ ਸਾਨੂੰ ਇਨਵੀਟੇਸ਼ਨ ਹੈ, ਸਾਰਾ ਕੁਛ ਹੈ, ਅਸੀਂ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਸ੍ਰੀ ਸਾਹਿਬ ਕਰਕੇ, ਸਿੱਧੀ ਜਿਹੀ ਗੱਲ ਹੈ, ਸ੍ਰੀ ਸਾਹਿਬ ਜੇ ਤਾਂ ਉਤਾਰ ਕੇ ਜਾਂਦੇ ਹੋ ਕਕਾਰ ਆਪਣੇ, ਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋਏ, ਉਹ ਕਹਿੰਦੇ ਵੀ ਇਹਦੇ 'ਚ ਰੱਖ ਜਾਓ, ਤੁਸੀਂ ਚਲੇ ਜਾਓ, ਵਾਪਸੀ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ, ਨਾ ਅਸੀਂ ਮਨਜ਼ੂਰ ਨਹੀਂ ਹੈਗਾ ਤਾਂ। ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਸੌਰੀ ਹੈ ਵੀ ਅਸੀਂ ਨਹੀਂ ਜਾਣ ਦੇ ਸਕਦੇ। ਫਿਰ ਅਸੀਂ ਵਾਪਸ ਆ ਗਏ, ਆਪਦੇ ਰੂਮ 'ਚ ਆ ਗਏ ਜੀ। ਇਹ ਹੋਇਆ ਸੀ।
ਕੌਣ ਅਫਸਰ ਸੀ ਤੇ ਕਿਸ ਰੈਂਕ ਤੇ ਤੈਨਾਤ ਸੀ?
ਉਹ ACP ਸੀਗੇ ਤੇ ਉਹਨਾਂ ਦਾ ਨਾਮ ਸੀ ਕੋਈ ਸ਼੍ਰੀਕਾਂਤ ਸੀ, ਪੂਰਾ ਨਾਮ ਮੇਰੇ ਕੋਲ ਹੈ ਲਿਖਿਆ ਹੋਇਆ ਹੈਗਾ, ਤੇ ਉਹ ਸ਼੍ਰੀਕਾਂਤ ਦੇ ਨਾਮ ਸੇ ਸੀਗਾ ਉਹਨਾਂ ਦਾ ਨਾਮ, ACP rank ਦੇ ਸੀਗੇ ਅਫਸਰ।
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਮੰਗ ਇਹੀ ਕਰਦੇ ਵੀ ਦੇਖੋ, ਪੰਜਾਬ ਵੀ ਭਾਰਤ ਦਾ ਹਿੱਸਾ ਹੈ ਤੇ ਇੱਕੋ ਦੇਸ਼ ਹੈ। ਅਸੀਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ ਭਾਰਤ ਲਈ, ਸਾਰੇ ਜੱਗ ਜ਼ਾਹਰ ਨੇ, ਸਾਰੇ ਇਤਿਹਾਸ 'ਚ ਪਈਆਂ ਨੇ, ਵੀ ਸਾਰਿਆਂ ਨੂੰ ਇੱਕ ਬਰਾਬਰ ਦਾ ਉਹ ਦਿੱਤਾ ਜਾਵੇ। ਤੇ ਇਹ ਵਿਤਕਰਾ ਨਾ ਕੀਤਾ ਜਾਵੇ ਵੀ ਗੁਰਸਿੱਖਾਂ ਲਈ ਕੋਈ ਹੋਰ ਪਾਲਿਸੀ ਹੈ ਤੇ ਬਾਕੀਆਂ ਲਈ ਕੁਛ ਹੋਰ ਪਾਲਿਸੀ ਹੈ। ਇਹ ਹੈ ਵੀ ਇੱਕ ਬਰਾਬਰ ਰੱਖਿਆ ਜਾਵੇ ਸਾਰਿਆਂ ਨੂੰ।
ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਵੀ ਦੇਣਾ ਚਾਹੀਦਾ, ਗਾਈਡਲਾਈਨ ਤੁਹਾਨੂੰ ਜਾਰੀ ਕਰਨੀ ਚਾਹੀਦੀ ਹੈ?
ਇਹ ਜ਼ਰੂਰੀ ਸੀ ਸਰ, ਕੰਪਲਸਰੀ ਸੀ। ਇਹ ਦੇਖੋ, ਇਹ ਨਹੀਂ ਹੋਇਆ ਵੀ ਅਸੀਂ 13 ਨੂੰ ਜਾਣਾ ਸੀ, ਅਸੀਂ 12 ਨੂੰ ਇੱਥੋਂ ਹੋਏ ਚਲੇ ਗਏ। ਸਾਨੂੰ 2 ਮਹੀਨੇ ਪਹਿਲਾਂ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਸਰ ਇੱਕ ਨੇ ਇੱਕ ਵੀ ਤੁਸੀਂ ਮੈਨੇਜ ਕਰ ਲਓਗੇ, ਚਲੇ ਜਾਓਗੇ। ਤੇ ਫਿਰ ਅਸੀਂ ਆਪਦਾ ਸਾਰਾ ਦੇਖ ਕੇ, ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਨਾਲ ਰਿਲੇਟਡ ਆ, ਦੇਖ ਕੇ ਵੀ ਚਲੋ ਇਹ ਟਾਈਮ 'ਚ ਚਲੋ ਨਹੀਂ ਹੁੰਦਾ ਆਪਾਂ ਨੂੰ ਇੰਨਾ ਕੰਮ ਜੱਟਾਂ ਨੂੰ। ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹਾਂਜੀ ਸਰ, ਚਲੇ ਜਾਵਾਂਗੇ। ਤੇ ਇੱਕ ਹੋਰ ਵੀ ਸੀ, ਪਹਿਲਾਂ ਉਹਨਾਂ ਨੇ ਸਾਨੂੰ ਮੈਂਬਰ ਕਰੇ ਵੀ ਤੁਸੀਂ ਮੈਂਬਰ, ਇੱਕ ਦੋ ਮੈਂਬਰ ਜਾ ਸਕਦੇ ਹੋ ਨਾਲ ਪੰਚਾਇਤ ਦੇ। ਚਲੋ ਅਸੀਂ ਉਹਨਾਂ ਦੇ ਪ੍ਰੂਫ ਦੇ ਦਿੱਤੇ ਸੀ ਵੀ ਚਲੋ ਵਗ ਜਾਂਦੇ ਹਾਂ, ਕਰੀ ਗੱਲ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਸਰ, ਵੀ ਮੈਂਬਰ ਨਹੀਂ ਜਾ ਸਕਦੇ, ਤੁਸੀਂ ਤੇ ਸਪਾਊਸ ਜਾ ਸਕਦੇ ਹੋ। ਤੇ ਮੈਂ ਤੇ ਹੁਣ ਮੇਰੇ ਵਾਈਫ ਗਏ ਸੀ ਦੋਨੋਂ। ਤੇ ਜਾ ਕੇ ਉੱਥੇ ਜੇ ਤਾਂ ਇੱਕਦਮ ਬੰਦਾ ਚਲੇ ਜਾਵੇ ਉਹਦੇ 'ਚ ਹੁੰਦਾ ਵੀ ਹੋਣਾ, ਜਾਂ 2 ਮਹੀਨੇ ਪਹਿਲਾਂ ਦੀ ਤਿਆਰੀ ਸੀ, ਸਾਰੇ ਪ੍ਰੂਫ ਦਿੱਤੇ ਨੇ, ਆਧਾਰ ਕਾਰਡ ਵਗੈਰਾ ਸਾਰਾ, ਫੋਟੋਆਂ ਗਈਆਂ ਨੇ, ਤਾਂ ਉੱਥੇ ਬੰਦਾ ਦੱਸ ਸਕਦਾ ਵੀ ਹਾਂਜੀ ਦੇਖੋ ਤੁਸੀਂ ਫੋਟੋ 'ਚ ਵੀ ਪਤਾ ਲੱਗ ਜਾਂਦਾ ਵੀ ਗੁਰਸਿੱਖ ਹੈ ਬੰਦਾ, ਜਾਂ ਇੱਕ ਨੋਟ ਲਿਖ ਦਿਓ ਵੀ ਹਾਂਜੀ ਆਹ ਚੀਜ਼ ਉੱਥੇ ਅਲਾਓ ਨਹੀਂ ਹੈਗੀ। ਫਿਰ ਅਸੀਂ ਨਾ ਜਾਂਦੇ, ਅਸੀਂ ਉੱਥੇ ਕੀ ਕਰਨ ਜਾਣਾ ਸੀ? ਅਸੀਂ ਆਪਦੇ ਪੰਜਾਬ 'ਚ ਵਧੀਆ ਸੀਗੇ।
ਮਾੜੀ ਗੱਲ ਹੈ ਜਿਹੜੀ ਇਹ ਮਤਲਬ ਸਰਕਾਰ ਨੇ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬੁਲਾ ਕੇ, ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਹਾਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ, ਜਿਨ੍ਹਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨ੍ਹਾਂ ਬਾਰੇ ਪਤਾ ਨਹੀਂ ਹੈ, ਉਹ ਇਹ ਗੱਲ ਕਰਨ, ਮੰਨਣ ਯੋਗ ਹੈ ਗੱਲ। ਉੱਥੇ ਅਸੀਂ ਕਹਿੰਦੇ ਹਾਂ ਸਾਡੇ ਪ੍ਰਧਾਨ ਮੰਤਰੀ ਨੂੰ ਦੱਸੀਏ ਜਾਂ ਸੈਂਟਰ ਸਰਕਾਰ ਨਾਲ ਇਹ ਗੱਲ ਕਰੀਏ, ਪਰ ਸੈਂਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਤੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਵਤੀਰਾ ਵਾਪਰੇ, ਇਹ ਬਹੁਤ ਹੀ ਨਿੰਦਣਯੋਗ ਹੈ। ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਆ, ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ, ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ ਹੈ। ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ ਇਦਾਂ ਦਾ ਵਤੀਰਾ ਕਰਕੇ ਉਹਨੂੰ ਵਾਪਸ ਮੋੜ ਦੇਣਾ, ਸਿਰਫ ਇਸ ਕਰਕੇ ਵੀ ਉਹਦੇ ਇੱਕ ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਬਹੁਤ ਮਾੜੀ ਗੱਲ ਹੈ। ਤੇ ਇਦਾਂ ਦੀ ਜਿਹੜੀ ਘਟਨਾ ਇਹ ਸਾਨੂੰ ਇਹ ਦੱਸ ਰਹੀ ਹੈ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ, ਤੁਹਾਡੇ ਨਾਲ ਜਿਹੜਾ ਇਦਾਂ ਦਾ ਵਤੀਰਾ ਸਾਨੂੰ ਕਰਕੇ ਇਹ ਚੀਜ਼ ਦਿਖਾਈ ਜਾਂਦੀ ਹੈ।
ਇਸ ਤਰ੍ਹਾਂ ਦਾ ਤਾਂ ਮਨੋਬਲ ਵੀ ਜਿਹੜਾ ਹੈਗਾ ਟੁੱਟਦਾ, ਕਿਉਂਕਿ ਸਰਪੰਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਪਿੰਡ ਨੂੰ ਸਵੱਛ ਬਣਾ ਰਹੇ ਸੀ। ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਫਿਰ ਅੱਗੇ ਅਗਲਾ ਕੀ ਸੋਚੂਗਾ?
ਬਿਲਕੁਲ, ਤੁਸੀਂ ਜਿਵੇਂ ਦੱਸਿਆ ਵੀ 13,000 ਪੰਚਾਇਤਾਂ ਦੇ ਵਿੱਚੋਂ ਇਹ 6 ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਚੁਣਿਆ ਗਿਆ ਸੀ ਵੀ ਇਹ ਵਧੀਆ ਕੰਮ ਕਰਿਆ ਪੰਚਾਇਤਾਂ ਨੇ ਇੱਥੇ। ਤੇ ਇਹ ਖਬਰ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਦੇ ਸਰਪੰਚ ਹੈਗੇ ਨੇ, ਉਦਮੀ ਨੇ ਲੋਕ, ਉਹਨਾਂ ਤੇ ਇਸ ਚੀਜ਼ ਦੀ ਬਹੁਤ ਗਹਿਰੀ ਸੱਟ ਵੱਜੇਗੀ ਵੀ ਜੇ ਕੋਈ ਇਦਾਂ ਦਾ ਕੰਮ ਕਰਦਾ, ਸ਼ਾਇਦ ਸਾਨੂੰ ਦਿੱਲੀ ਦੇ ਵਿੱਚ ਉੱਥੇ ਰੱਖੇ ਪ੍ਰੋਗਰਾਮ 'ਚ ਸਾਨੂੰ ਪੰਜਾਬੀਆਂ ਨੂੰ ਐਂਟਰੀ ਮਿਲੇਗੀ ਜਾਂ ਨਹੀਂ ਮਿਲੇਗੀ।
ਇਹ ਬਹੁਤ ਜਿਹੜੀ ਦੁਖਦਾਈ ਘਟਨਾ ਆ, ਜਿਹੜੀ ਇੱਕ ਸਿੱਖ ਹੋਣ ਕਰਕੇ ਇੱਕ ਐਦਾਂ ਦੇ ਉਦਮੀ ਨੌਜਵਾਨ ਨਾਲ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਮਾੜੀ ਗੱਲ।
ਸਰਪੰਚ ਤਾਂ ਫਿਰ ਅੱਗੇ ਤੋਂ ਕੋਈ ਵੀ ਚੰਗਾ ਕੰਮ ਨਹੀਂ ਕਰਨਗੇ, 100 ਵਾਰੀ ਸੋਚੂਗਾ ਕਿ
ਕਿਉਂ ਕਰਨਗੇ ਜੀ, ਕਿਉਂ ਕਰਨਗੇ? ਜਦੋਂ ਉਹਨਾਂ ਨੂੰ ਸਨਮਾਨ ਦੇਣ ਦੀ ਬਜਾਏ ਇੱਕ ਐਡੇ ਵੱਡੇ ਮਤਲਬ ਦੇਸ਼ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਅਪਮਾਨ ਕਰਕੇ ਮੋੜਿਆ ਜਾਏਗਾ, ਉਹ ਕਿਉਂ ਇਦਾਂ ਦੇ ਕੰਮ ਕਰਨਗੇ ਜੀ? ਜਿੱਦਾਂ ਦੇ ਆਮ ਪੰਚਾਇਤਾਂ ਰਿਸ਼ਵਤਖੋਰੀ 'ਚ ਜਾਂ ਭ੍ਰਿਸ਼ਟਾਚਾਰੀ 'ਚ ਪਈਆਂ ਹੋਈਆਂ ਨੇ, ਉਹ ਵੀ ਫਿਰ ਉਦਾਂ ਹੀ ਕਰਨਗੇ ਜੀ। ਫਿਰ ਜੇ ਉਹਨਾਂ ਨਾਲ ਇਦਾਂ ਹੋਗਾ, ਸਾਰਿਆਂ ਨਾਲੋਂ ਮਾੜੀ ਗੱਲ ਹੈ ਵੀ ਇੱਥੇ ਸਾਡੇ ਆਪਦੇ ਦੇਸ਼ 'ਚ ਇਹ ਚੀਜ਼ ਘਟਨਾ ਹੋਣੀ, ਇਹ ਮੰਨਣਯੋਗ ਨਹੀਂ ਹੈ ਵੀ ਇਹਨੂੰ ਕਿੱਦਾਂ ਅਸੀਂ ਐਕਸੈਪਟ ਕਿੱਦਾਂ ਕਰ ਲਈਏ। ਜਿੱਥੇ ਸਾਰੇ ਲੋਕਾਂ ਨੂੰ ਪਤਾ ਹੈ ਵੀ ਇਹ ਸਿੱਖ ਨੇ, ਇਹਨਾਂ ਦੇ ਆਹ ਚਿੰਨ੍ਹ ਨੇ, ਇਹਨਾਂ ਨੇ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਅੱਜ ਵੀ ਕਰ ਰਹੇ ਨੇ। ਰੋਜ਼ ਬਾਰਡਰ ਦੇ ਉੱਤੋਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤੇ ਕੇਸਰੀ ਝੰਡੇ ਲੈ ਕੇ ਫੌਜ ਅੱਗੇ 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 ਤੁਰਦੀ ਹੈ, ਉਹਨਾਂ ਦੇ ਪੱਗਾਂ ਹੈਗੀਆਂ ਨੇ, ਦਾੜ੍ਹੀਆਂ ਹੈਗੀਆਂ ਨੇ, ਕਿੱਥੇ ਨਹੀਂ ਜੀ ਪਤਾ ਇਹ ਚੀਜ਼ ਦਾ? ਜੇ ਇੱਥੇ ਇਹਦਾ ਮਤਲਬ ਸਾਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਦੇਖੋ, ਜਿੱਥੇ ਆਪਾਂ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਜੇ ਮੰਨ ਲਓ ਕਰਦੇ ਵੀ ਹਾਂ, ਇੱਕ ਸ੍ਰੀ ਸਾਹਿਬ ਜਿਹੜੀ 4 ਇੰਚ ਦੀ ਸ੍ਰੀ ਸਾਹਿਬ ਸਰਪੰਚ ਸਾਹਿਬ ਦੇ ਪਾਈ ਵੀ ਸੀ, ਜਿੱਥੋਂ ਘੱਟੋ ਘੱਟ ਮੈਨੂੰ ਲੱਗਦਾ 500 ਜਾਂ 600 ਕਿਲੋਮੀਟਰ ਜਿਹੜਾ ਪ੍ਰਧਾਨ ਮੰਤਰੀ ਨੇ ਦੂਰ ਹੋਣਾ ਸੀ, ਜਿੱਥੇ ਇਹਨਾਂ ਨੂੰ ਰੱਖਿਆ ਜਾਣਾ ਸੀ, ਜਿੱਥੇ ਇਹਨਾਂ ਵਾਸਤੇ ਇਹਨਾਂ ਨੂੰ ਬਿਠਾਇਆ ਜਾਣਾ ਸੀ, ਉੱਥੋਂ ਸ੍ਰੀ ਸਾਹਿਬ ਨਾਲ ਕੀ ਖਤਰਾ ਸੀਗਾ ਜੀ, ਦੱਸੋ? ਜੇ ਹੈ ਸੀ ਤੇ ਫਿਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ? ਇਹਨਾਂ ਨੂੰ ਪਾਸ ਦਿੱਤੇ ਗਏ, ਇਹਨਾਂ ਨੂੰ ਪਹਿਲਾਂ ਨਾ ਨਾਮਜ਼ਦ ਕਰਦੇ, ਫਿਰ ਇਹ ਜੇ ਸਿਕਿਉਰਿਟੀ ਲੈਵਲ ਤੇ ਇਹ ਚੀਜ਼ ਰੱਖੀ ਜਾਣੀ ਚਾਹੀਦੀ ਸੀ ਤੇ ਇਹਨਾਂ ਨੂੰ ਉੱਥੇ ਬੁਲਾ ਕੇ ਇਹਨਾਂ ਨੂੰ ਐਂਟਰੀ ਨਾ ਦੇਣੀ ਬਹੁਤ ਮਾੜੀ ਗੱਲ।
ਪਰਿਵਾਰ ਵੀ ਨਾਲ ਗਿਆ ਸੀਗਾ, ਬੱਚਾ ਵੀ ਛੋਟਾ ਘਰੇ ਛੱਡ ਕੇ ਗਏ, ਕਿਸ ਤਰ੍ਹਾਂ ਦੇਖਦੇ ਹੋ ਸਰ?
ਸਾਰਾ ਪਰਿਵਾਰ ਹੈ ਜੀ ਜਿਹੜਾ ਗੁਰਸਿੱਖ ਪਰਿਵਾਰ ਹੈ, ਬਿਲਕੁਲ ਪਰਿਵਾਰ ਦੇ ਜਿਹੜੀ ਹਿਰਦੇ ਤੇ ਸੱਟ ਵੱਜੀ ਹੈ ਇਸ ਗੱਲ ਨਾਲ ਵੀ ਸਾਨੂੰ ਇਸ ਪ੍ਰੋਗਰਾਮ 'ਚ ਜਿੱਥੇ ਇਹਨਾਂ ਦਾ ਉੱਥੇ ਫੋਟੋਆਂ ਹੋਣੀਆਂ ਸੀਗੀਆਂ, ਇਸ ਸਨਮਾਨ ਦੀਆਂ ਫੋਟੋਆਂ ਸਾਰੇ ਦੇਸ਼ਾਂ 'ਚ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਇੱਕ ਬੰਦੇ ਨੇ ਉਹ ਫੋਟੋਆਂ ਜਿਹੜੀਆਂ ਮਤਲਬ ਦੂਰ ਤੱਕ ਪਾਉਣੀਆਂ ਸੀ ਵੀ ਸਾਨੂੰ ਉੱਥੇ ਸਨਮਾਨ ਮਿਲਿਆ। ਇੱਕ ਇਸ ਕਰਕੇ ਉਹ ਸਨਮਾਨ ਤੋਂ ਇਹ ਵਾਂਝੇ ਰਹਿ ਗਏ ਵੀ ਇਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਹੈ। ਗੁਰਸਿੱਖ ਹੋਣਾ, ਮਤਲਬ ਉਹ ਉਸ ਸਨਮਾਨ ਵਾਲੇ ਪ੍ਰੋਗਰਾਮ 'ਚ ਜਾਣਾ ਸਾਡੇ ਲਈ ਗੁਨਾਹ ਹੈ ਵੀ ਜੇ ਅਸੀਂ ਗੁਰਸਿੱਖ ਹਾਂ ਤਾਂ।
ਹੁਣ ਸ਼੍ਰੋਮਣੀ ਕਮੇਟੀ ਤੋਂ ਕੋਈ ਮੰਗ?
ਬਿਲਕੁਲ, ਅਸੀਂ ਮੰਗ ਕਰਦੇ ਹਾਂ, ਸਰਪੰਚ ਸਾਹਿਬ ਨੂੰ ਅਸੀਂ ਬੈਠ ਕੇ ਇਹ ਗੱਲ ਕੀਤੀ ਹੈ, ਜਿੱਥੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਨੂੰ ਮਿਲਾਂਗੇ ਵੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਤੁਹਾਡੇ ਜ਼ਰੀਏ ਵੀ, ਔਰ ਦੇਸ਼ ਵਿਦੇਸ਼ 'ਚ ਬੈਠੇ ਸਮੂਹ ਸਿੱਖਾਂ ਨੂੰ ਵੀ ਇਸ ਗੱਲ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੂਰਾ ਵਿਰੋਧ ਜਤਾਇਆ ਜਾਵੇ। ਇਹ ਜਿਹੜੀ ਬਹੁਤ ਘਟਨਾ ਮਾੜੀ ਹੈ। ਅਸੀਂ ਪ੍ਰੋਗਰਾਮ ਬਣਾਉਂਦੇ ਇਹਨਾਂ ਨਾਲ, ਅਕਾਲ ਤਖਤ ਦੇ ਜਥੇਦਾਰ ਨੂੰ ਵੀ ਮਿਲਾਂਗੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਲਈ ਮਿਲਾਂਗੇ ਜਾ ਕੇ।
ਦੇਖੋ, ਤਿਆਰੀ ਸਾਡੀ ਜਦੋਂ ਦਿੱਲੀ ਧਰਨੇ ਤੋਂ ਜਿੱਤ ਕੇ ਆਏ ਸੀ, ਸਾਡੇ ਪਿੰਡ ਦੀ ਤਿਆਰੀ ਉਦੋਂ ਵੀ ਤੁਸੀਂ ਰਿਕਾਰਡ ਕਰੀ ਸੀ, ਉਦੋਂ ਵੀ ਅਸੀਂ ਢੋਲ ਢਮੱਕੇ ਨਾਲ ਕਰਿਆ ਸੀ, ਕਿਉਂਕਿ ਸਾਡੇ ਪਿੰਡ 'ਚ ਕੋਈ ਪਾਰਟੀ ਬਾਜੀ ਨਹੀਂ, ਕੋਈ ਗਰੁੱਪ ਬਾਜੀ ਨਹੀਂ, ਸਾਰਾ ਪਿੰਡ ਇੱਕ ਹੈ। ਸਾਰੇ ਪਿੰਡ ਨੂੰ ਬੜਾ ਚਾਅ ਸੀ ਕਿ ਆਊਗਾ ਮੁੰਡਾ ਸਾਡਾ, ਨਵਾਂ ਮੁੰਡਾ ਗਿਆ ਸਰਪੰਚ ਬਣ ਕੇ, ਵਧੀਆ ਅਵਾਰਡ ਲੈ ਕੇ ਆਊਗਾ, ਤੇ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀ ਹੋਈ ਸੀ। ਔਰ ਉਡੀਕਦੇ ਰਹੇ ਸਾਰੇ ਸਟੇਟਸ, ਜਿੱਦਾਂ ਇਹ ਦੱਸਿਆ ਸਰਪੰਚ ਸਾਹਿਬ ਨੇ ਵੀ ਪਾਉਂਦੇ ਰਹੇ। ਜਿਹੜਾ ਮੇਨ ਸੀ ਵੀ ਉਹ ਨਹੀਂ ਪਾਇਆ। ਜਦੋਂ ਫੋਨ ਕਰਕੇ ਪੁੱਛਿਆ, ਕਹਿੰਦੇ ਕੋਈ ਗੱਲ ਹੋਰ ਹੋ ਗਈ, ਮੈਂ ਤੁਹਾਨੂੰ ਪਿੰਡ ਆ ਕੇ ਦੱਸੂਗਾ। ਜਦੋਂ ਰਾਤ ਸਾਡੀ ਗੱਲ ਹੋਈ ਤੇ ਬੜਾ ਦੁੱਖ ਲੱਗਿਆ, ਸਾਰੇ ਪਰਿਵਾਰ ਨੂੰ ਵੀ ਦੁੱਖ ਲੱਗਿਆ, ਸਾਰੇ ਨਗਰ ਨੂੰ ਬੜਾ ਰੋਸ ਆ ਨਗਰ ਦੇ ਵਿੱਚ ਇਸ ਗੱਲ ਲਈ। ਇਸ ਨੂੰ ਅਸੀਂ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚ ਕਰਾਂਗੇ ਅਸੀਂ, ਕਿਉਂਕਿ ਸਾਨੂੰ ਹੁਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਯਾਰ ਵਾਕਈ ਗੁਲਾਮ ਆ। ਅਸੀਂ ਆਜ਼ਾਦ ਦੇਸ਼ 'ਚ ਰਹਿ ਕੇ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ। ਜਿਹੜੀਆਂ ਜਥੇਬੰਦੀਆਂ ਜਾਂ ਕੋਈ ਇਦਾਂ ਦਾ ਮੰਗ ਕਰਦੀਆਂ ਨੇ, ਜੇ ਇੰਨਾ ਸਾਡੇ ਤੋਂ ਅਲਰਜੀ ਹੈ, ਫਿਰ ਸਾਨੂੰ ਦੇ ਦੇਣ ਅਲੱਗ ਮੁਲਕ ਸਾਡਾ, ਫਿਰ ਸਾਨੂੰ ਅਲੱਗ ਕਰ ਦੇਣ। ਜੇ ਸਾਨੂੰ ਸ੍ਰੀ ਸਾਹਿਬ ਪਾ ਕੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕਿਤੇ ਆਪਣੇ ਲਾਲ ਕਿਲੇ ਤੇ ਨਹੀਂ ਜਾ ਸਕਦੇ, ਜਿਹੜਾ ਸਿੱਖਾਂ ਨੇ ਜਿੱਥੇ ਰਾਜ ਕਰਿਆ ਹੋਇਆ ਅਸੀਂ ਉੱਥੇ ਦੁਬਾਰੇ ਨਹੀਂ ਜਾ ਸਕਦੇ, ਫਿਰ ਸਾਨੂੰ ਅਲੱਗ ਦੇ ਦੇਣ, ਸਾਨੂੰ ਅਲੱਗ ਕਰ ਦੇਣ। ਫਿਰ ਤਾਂ ਜਾਇਜ਼ ਨੇ ਜਿਹੜੀਆਂ ਉਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ। ਬਹੁਤ ਰੋਸ ਆ ਜੀ ਸਾਡੇ 'ਚ, ਅਸੀਂ ਇਹਨੂੰ ਪੂਰਾ ਵਿਰੋਧ ਕਰਾਂਗੇ ਇਸ ਚੀਜ਼।
Chetan Mehta, KRT News Network.
One of the premium and prestigious professional institutes, providing a wide range of professional courses with 100% placement assistance. We are Sri Sai Group of